ਸਿੰਘ, ਤਾਂ ਅਮਰੀਕਾ ਤੋਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਡੋਨਲਡ ਟਰੰਪ ਨੇ ਇੱਕ ਬਹੁਤ ਵੱਡਾ ਝਟਕਾ ਦਿੱਤਾ ਹੈ ਪ੍ਰਵਾਸੀਆਂ ਨੂੰ। ਜੀ ਹਾਂ, ਦੱਸ ਦਈਏ ਕਿ ਪ੍ਰਵਾਸੀਆਂ ਨੂੰ ਲੈ ਕੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਵੱਡਾ ਝਟਕਾ ਟਰੰਪ ਦੇ ਵੱਲੋਂ ਦਿੱਤਾ ਗਿਆ। ਨੌਂ ਲੱਖ ਮਾਈਗ੍ਰੈਂਟਸ ਜਿਹੜੇ ਆ ਅਮਰੀਕਾ ਦੇ ਵਿੱਚ ਵੱਖੋ ਵੱਖਰੇ ਦੇਸ਼ਾਂ ਤੋਂ ਆ ਕੇ ਰਹਿ ਰਹੇ ਸੀ, ਉਹਨਾਂ ਨੂੰ ਦੇਸ਼ ਛੱਡਣ ਦਾ ਹੁਕਮ ਦੇ ਦਿੱਤਾ ਹੈ। ਨੌਂ ਲੱਖ ਦੀ ਗਿਣਤੀ ਹੈ ਟੋਟਲ, ਨੌਂ ਲੱਖ ਲੋਕਾਂ ਨੂੰ, ਨੌਂ ਲੱਖ ਪ੍ਰਵਾਸੀਆਂ ਨੂੰ ਅਮਰੀਕਾ ਛੱਡਣ ਦਾ ਹੁਕਮ ਜਾਰੀ ਕਰ ਦਿੱਤਾ ਹੈ ਡੋਨਲਡ ਟਰੰਪ ਨੇ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਸਮਝਾ ਦਿੰਦੇ ਹਾਂ। ਦਰਅਸਲ ਜੋ ਬਾਈਡਨ ਦੀ ਸਰਕਾਰ ਦੇ ਵੇਲੇ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਸਾਰੇ ਮਾਈਗ੍ਰੈਂਟਸ, ਬਹੁਤ ਸਾਰੇ ਪ੍ਰਵਾਸੀ ਵੱਖੋ ਵੱਖਰੇ ਮੁਲਕਾਂ ਤੋਂ ਸੀ ਬੀ ਪੀ ਐਪ ਰਾਹੀਂ ਜਿਹੜਾ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਇੱਕ ਸਹੂਲਤ ਦਿੱਤੀ ਗਈ ਸੀ, ਜਿਹਦੇ ਨਾਲ ਦੋ ਸਾਲ ਦਾ ਵੀਜ਼ਾ ਮਿਲਦਾ ਸੀ। ਦੋ ਸਾਲ ਤੁਸੀਂ ਅਮਰੀਕਾ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹੋ, ਦੋ ਸਾਲ ਤੁਸੀਂ ਅਮਰੀਕਾ ਦੇ ਵਿੱਚ ਟੈਂਪਰੇਰੀ ਤੌਰ ਤੇ ਰਹਿ ਸਕਦੇ ਹੋ। ਤਾਂ ਇਹ C B P one app visa ਸੀ ਜੋ ਕਿ ਜੋ ਬਾਈਡਨ ਨੇ ਦਿੱਤਾ ਤੇ ਉਦੋਂ ਨੌਂ ਲੱਖ ਲੋਕ ਅਮਰੀਕਾ ਦੇ ਵਿੱਚ ਆਏ। ਹਾਲਾਂਕਿ ਟੈਂਪਰੇਰੀ ਬੇਸ ਤੇ ਰਹਿਣ ਲਈ, ਟੈਂਪਰੇਰੀ ਬੇਸ ਤੇ ਕੰਮ ਕਰਨ ਦੇ ਲਈ ਇਹ ਵੀਜ਼ਾ ਸੀ, ਪਰ ਤੁਹਾਨੂੰ ਪਤਾ ਜਦੋਂ ਕੋਈ ਇੱਕ ਵਾਰ ਚਲਾ ਜਾਂਦਾ ਤਾਂ ਫਿਰ ਉਹ ਅੱਗੇ ਤਿਕੜਮਬਾਜ਼ੀ ਕਰਕੇ ਰਹਿ ਹੀ ਪੈਂਦਾ। ਤਾਂ ਦੱਸ ਦਈਏ ਕਿ ਹੁਣ ਡੋਨਲਡ ਟਰੰਪ ਨੇ ਇਸ ਵੀਜ਼ਾ ਨੂੰ ਕੈਂਸਲ ਕਰਤਾ, ਇਸ ਪਰਮਿਟ ਨੂੰ ਕੈਂਸਲ ਕਰਤਾ, ਕਿਉਂਕਿ ਡੋਨਲਡ ਟਰੰਪ ਜਦੋਂ ਦਾ ਰਾਸ਼ਟਰਪਤੀ ਬਣਿਆ ਤਾਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਜੋ ਬਾਈਡਨ ਦੇ ਟਾਈਮ ਤੇ ਆਈਆਂ ਸੀ, ਜੋ ਬਾਈਡਨ ਨੇ ਜੋ ਅਨਾਉਂਸ ਕੀਤੀਆਂ ਸੀ, ਉਹਨਾਂ ਨੂੰ, ਉਹ ਪਾਲਿਸੀਆਂ ਨੂੰ ਜਿਹੜਾ ਟਰੰਪ ਦੇ ਵੱਲੋਂ ਰੱਦ ਕੀਤਾ ਗਿਆ। ਤਾਂ ਉਹਨਾਂ ਪਾਲਿਸੀਜ਼ ਦੇ ਵਿੱਚ ਇੱਕ ਇਹ ਪਾਲਿਸੀ ਸੀ C B P one app visa, ਜਿਹਦੇ ਥਰੂ ਜਿਹੜਾ ਅਮਰੀਕਾ ਦੇ ਵਿੱਚ ਨੌਂ ਲੱਖ ਦੇ ਕਰੀਬ ਲੋਕ ਆਏ, ਮਾਈਗ੍ਰੈਂਟਸ, ਪ੍ਰਵਾਸੀ ਵੱਖੋ ਵੱਖਰੇ ਮੁਲਕਾਂ ਤੋਂ ਆਏ, ਉਹਨਾਂ ਨੂੰ ਹੁਣ ਬਾਹਰ ਦਾ ਰਸਤਾ ਦਿਖਾਏਗਾ ਡੋਨਲਡ ਟਰੰਪ। ਤਾਂ ਅਹਿਮ ਖਬਰ ਹੈ। ਤਾਂ ਦੋਸਤੋ, ਇਹੋ ਜਿਹੀ ਖਬਰ ਜਿਨ੍ਹਾਂ ਦਾ ਲੋਕਾਂ ਦੇ ਨਾਲ ਸਿੱਧਾ ਸਰੋਕਾਰ ਹੁੰਦਾ ਹੈ, ਉਸ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਭਾਰਤੀ ਵੀ ਹੋ ਸਕਦੇ ਆ ਇਹਨਾਂ ਦੇ ਵਿੱਚੋਂ। ਹਾਲਾਂਕਿ ਕਿਹਾ ਜਾ ਰਿਹਾ, ਜੋ ਮੁੱਢਲੀ ਜਾਣਕਾਰੀ ਆਈ ਹੈ, ਜਿਹੜੇ ਮੁੱਢਲੇ ਅੰਕੜੇ ਆਏ ਨੇ, ਉਹਨਾਂ ਦੇ ਵਿੱਚ ਮੈਕਸੀਕੋ ਦਾ ਨਾਂ ਸਭ ਤੋਂ ਜ਼ਿਆਦਾ ਹੈ ਕਿ ਮੈਕਸੀਕੋ ਤੋਂ ਬਹੁਤ ਸਾਰੇ ਲੋਕ ਇਹਨਾਂ ਨੌਂ ਲੱਖ ਦੇ ਵਿੱਚ ਸੀ, ਕਿਉਂਕਿ ਡੋਨਲਡ ਟਰੰਪ ਨੇ ਹੁਣ ਆਪਣੇ ਬਾਰਡਰਸ ਦੀ ਸੁਰੱਖਿਆ ਲਈ, ਅਮਰੀਕਾ ਦੀ ਸਿਕਿਉਰਿਟੀ ਦੇ ਪਰਪਸ ਨੂੰ ਲੈ ਕੇ ਜਿਹੜਾ ਉੱਥੋਂ ਦਾ ਹੋਮਲੈਂਡ ਡਿਪਾਰਟਮੈਂਟ ਆ, ਯਾਨੀ ਕਿ ਕਹਿ ਸਕਦੇ ਹਾਂ ਸੌਖੇ ਸ਼ਬਦਾਂ ਦੇ ਵਿੱਚ ਕਿ ਜਿਹੜਾ ਉੱਥੋਂ ਦਾ ਗ੍ਰਹਿ ਮੰਤਰਾਲਾ ਹੈ, ਉਸ ਨੇ ਇਹ ਪੂਰੀ ਲਿਸਟ ਤਿਆਰ ਕੀਤੀ ਨੌਂ ਲੱਖ ਲੋਕਾਂ ਦੀ ਔਰ ਕਿਹਾ ਕਿ ਸਾਡੀ ਬਾਰਡਰ ਪਾਲਿਸੀ, ਸਾਡੀ ਸਿਕਿਉਰਿਟੀ ਪਰਪਸ ਨੂੰ ਲੈ ਕੇ ਖਤਰਾ ਹੈ, ਅਸੀਂ ਇਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਨਹੀਂ ਰੱਖ ਸਕਦੇ। ਤਾਂ ਬਹੁਤ ਸਾਰੇ ਇਹਨਾਂ ਦੇ ਵਿੱਚੋਂ ਮੈਕਸੀਕੋ ਤੋਂ ਨੇ, ਪਰ ਭਾਰਤੀ ਵੀ ਹੋ ਸਕਦੇ ਆ, ਕਿਉਂਕਿ ਭਾਰਤੀ ਵੀ ਵੱਡੇ ਪੱਧਰ ਦੇ ਉੱਪਰ ਅਮਰੀਕਾ ਜਾਂਦੇ ਆ ਵੱਖੋ ਵੱਖਰੀਆਂ ਸਕੀਮਾਂ ਨਾਲ, ਵੱਖੋ ਵੱਖਰੇ ਰੂਟਸ ਦੇ ਨਾਲ ਜਿਹੜਾ ਭਾਰਤੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਅਮਰੀਕਾ ਸ਼ਿਫਟ ਹੋਏ ਆ। ਤਾਂ।